ਦਾ ਡੀਐਸਪੀ ਜੀਰਾ ਬੇਵਕੂਫ ਬਣਾਈ ਜਾ ਰਿਹਾ। ਮੈਂ ਡੀਜੀਪੀ ਦਾ ਧਿਆਨ 'ਚ ਵੀ ਲਿਆਂਦਾ, ਲਾਅ ਐਂਡ ਆਰਡਰ ਡੀਜੀਪੀ ਦੇ ਧਿਆਨ 'ਚ ਲਿਆਂਦਾ, ਡੀਸੀ ਦੇ ਲਿਆਂਦਾ, ਐਸਐਸਪੀ ਦੇ ਧਿਆਨ 'ਚ ਲਿਆਂਦਾ ਕਿ ਇੱਟਾਂ ਰੋੜੇ ਤੇ ਉਹਨਾਂ ਕੋਲ ਅਸਲਾ ਹੈ, ਨਜਾਇਜ਼ ਅਸਲਾ, ਗੋਲੀਆਂ ਮਾਰਨਗੇ ਸਿੱਧੀਆਂ ਜੇ ਅਸੀਂ ਕਾਗਜ਼ ਭਰਨ ਗਏ ਤਾਂ ਉਹਨਾਂ ਨੇ ਕਿਹਾ ਅਸੀਂ ਨਾਲ ਚੱਲਾਂਗੇ। ਪੁਲਿਸ ਨੇ ਨਾਲ ਲਿਆ ਕੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਪਥਰਾਅ ਕਰਾਇਆ, ਸਾਡੀਆਂ ਫਾਈਲਾਂ ਖੋਹ ਕੇ ਲੈ ਗਏ ਔਰ ਇਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਹੈ। ਔਰ ਵਾਰ-ਵਾਰ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਆਹ ਕੁਝ ਹੋ ਰਿਹਾ। ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਵੀ ਲਿਆਂਦਾ। ਛੱਤਾਂ ਦੇ, ਸਕੂਲ ਦੀਆਂ ਛੱਤਾਂ ਤੇ ਚੜੇ ਹੋਏ ਆ। ਸਾਨੂੰ ਕਹਿੰਦੇ ਸਕੂਲ 'ਚ ਦੂਜਾ ਬੰਦਾ ਨਹੀਂ ਜਾਊਗਾ ਜਿੱਥੇ ਕਾਗਜ਼ ਦਾਖਲ ਨੇ। ਸਾਰੀਆਂ ਛੱਤਾਂ ਭਰੀਆਂ ਰੋੜਿਆਂ ਨਾਲ।
ਤੁਹਾਡੇ ਜ਼ਖਮੀ ਕਿਵੇਂ ਹੋਏ? ਸਾਰਾ ਧੱਕਾ ਕੀਤਾ।
ਇਹ ਉਹਨਾਂ ਨੇ ਜਿਹੜੇ ਰੋੜੇ, ਇੱਟਾਂ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ। ਮੇਰੇ ਬੰਦਿਆਂ ਦੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਪਤਾ ਨਹੀਂ, ਜਾ ਕੇ ਪਤਾ ਲੱਗੂ ਕਿੰਨੇ ਆ।
ਬਹੁਤ ਬੰਦੇ ਜ਼ਖਮੀ ਆ ਜੀ, ਬਹੁਤ ਬੰਦੇ। ਫਾਇਰਿੰਗ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ।
ਦੇਵ ਸਿੰਘ ਹੈ, ਪਿੰਡ ਮੇਰਾ ਬਸਤੀ ਗਾਮੇ ਵਾਲੀ ਹੈ ਜੀ। ਮੈਂ ਮੈਂਬਰ ਦੀ ਫਾਰਮ ਭਰਨ ਆਇਆ ਸੀਗਾ, ਫਾਈਲ ਕੁਲਬੀਰ ਸਿੰਘ ਜੀਰਾ ਦੇ ਨਾਲ ਸੀ ਕਿ ਜਦੋਂ ਘੰਟਾ ਚੌਂਕ ਦੇ ਵਿੱਚ ਪਹੁੰਚੇ ਤੇ ਇੱਕਦਮ ਉਧਰੋਂ ਹਮਲਾ ਹੋ ਗਿਆ ਤੇ ਅਸੀਂ ਜ਼ਖਮੀ ਹੋ ਗਏ। ਰੋੜਾ ਵੱਜਿਆ ਜੀ, ਇੱਟ ਵੱਜੀ ਹੈ ਜਿਹੜੀ ਕਿ ਉਹ ਟਰਾਲੀ ਭਰ ਕੇ ਲੈ ਕੇ ਆਏ ਸੀਗੇ, ਟਰਾਲੀਆਂ ਦੇ ਵਿੱਚ ਸੀਗੀ ਉਹਨਾਂ ਕੋਲੇ।
ਸਰ, ਜਿਹੜੇ ਅੱਜ ਫਾਰਮ ਫਿਲ ਹੋਏ ਆ, ਉਹਨਾਂ ਵਿੱਚ ਅੱਜ ਦੇ ਕੀ ਵਾਕਿਆ ਹੋਇਆ?
ਅੱਜ 1 ਅਕਤੂਬਰ 2024 ਨੂੰ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦੀ ਪ੍ਰਕਿਰਿਆ ਚੱਲ ਰਹੀ ਸੀ ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜੀਵਨਮਲ ਸਕੂਲ ਹੈ, ਇੱਥੇ 200 ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ। ਇੱਥੇ ਦੋ ਗਰੁੱਪ ਸੀਗੇ, ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹਨ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜੇ ਐਕਸ ਐਮਐਲਏ ਕੁਲਬੀਰ ਜ਼ੀਰਾ ਦੇ, ਉਹਨਾਂ ਦੇ ਸਪੋਰਟਰਸ ਵਿੱਚ ਥੋੜਾ ਜਿਹਾ ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਕੁਲਬੀਰ ਸਿੰਘ ਜੀਰਾ।